ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਜਿਹੇ ਤੇ ਪਿਆਰੇ ਜਿਹੇ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਵਲੌਗ ਹੈ ਜੀ, ਅੱਜ ਦਾ ਵਲੌਗ ਕੁਝ ਹੋ ਰਿਹਾ ਖਾਸ, ਕਿਉਂਕਿ ਅਸੀਂ ਜਾ ਰਹੇ ਹਾਂ ਸ੍ਰੀ ਮੁਕਤਸਰ ਸਾਹਿਬ ਮਾਰਕੀਟ ਦੇ ਵਿੱਚ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵਲੌਗ ਦੇ ਵਿੱਚ ਅੱਗੇ ਜਾ ਕੇ ਆਪਾਂ ਕਿੱਥੇ ਗਏ ਆ ਤੇ ਕਿਉਂ ਗਏ ਆ। ਸੋ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਬਾਕੀ ਆਪਾਂ ਗੱਲਾਂ ਬਾਤਾਂ ਕਰਾਂਗੇ ਜੀ ਅੱਗੇ ਚੱਲ ਕੇ। ਸੋ ਮਿਲਦੇ ਹਾਂ ਨੈਕਸਟ ਟੇਕ ਦੇ ਵਿੱਚ। ਤੇ ਹੁਣ ਅਸੀਂ ਪਾਉਣ ਲੱਗੇ ਹਾਂ ਜੀ ਘਰ ਤੋਂ ਰਵਾਨਗੀ। ਸੋ ਅਸੀਂ ਚੱਲ ਰਹੇ ਹਾਂ ਜੀ ਸ਼ਹਿਰ ਵੱਲ ਨੂੰ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਅੱਗੇ ਚੱਲ ਕੇ। ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਤੇ ਸਾਡੇ ਵਲੌਗ ਨੂੰ ਜਰੂਰ ਦੇਖਿਓ ਜੀ। ਜੀ ਅੱਜ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ, ਤੇ ਅਸੀਂ ਵੀ ਸ਼੍ਰੀ ਮੁਕਤਸਰ ਸਾਹਿਬ ਤੇ ਬਿਲੋਂਗ ਕਰਦੇ ਹਾਂ। ਚਲ ਅਸੀਂ ਘਰ ਸੀ ਤੇ ਹੁਣ ਅਸੀਂ ਮਾਰਕੀਟ ਜਾ ਰਹੇ ਹਾਂ। ਮਾਰਕੀਟ ਅਸੀਂ ਕਿਉਂ ਜਾ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਜਰੂਰ ਦੱਸਾਂਗੇ ਜੀ। ਬਾਕੀ ਤੁਹਾਡੇ ਸਾਰਿਆਂ ਦਾ ਪਿਆਰ ਬਸ ਸਾਡੇ ਨਾਲ ਇੰਝ ਹੀ ਬਣਿਆ ਰਹੇ। ਬਾਕੀ ਸਾਰਿਆਂ ਦਾ ਬਹੁਤ ਬਹੁਤ thank you ਜੀ ਜੋ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਤੇ ਸਾਡੇ ਜਿਹੜੇ ਵਲੌਗ ਆ ਰਹੇ ਨੇ ਡੇਲੀ, ਉਹਨਾਂ ਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਾਰੇ ਉਸ ਵਲੌਗ ਨੂੰ ਦੇਖ ਲੈਣ ਜੀ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਕਿੱਥੇ ਪਹੁੰਚੇ ਜੀ ਅਸੀਂ? ਸੁਦਿੱਤੀ ਫੈਸ਼ਨ ਬੁਟੀਕ ਵਾਲਿਆਂ ਦੇ। ਤੇ ਅਸੀਂ ਕਿਉਂ ਪਹੁੰਚੇ ਹੋਏ ਹਾਂ, ਤੁਹਾਨੂੰ ਅੱਗੇ ਜਾ ਕੇ ਜ਼ਰੂਰ ਦੱਸਾਂਗੇ। ਤੇ ਆਜੋ ਜੀ, ਫਿਰ ਆਪਾਂ ਐਂਟਰ ਹੁੰਨੇ ਹਾਂ ਬੁਟੀਕ ਦੇ ਅੰਦਰ।
ਹਾਂਜੀ ਦੋਸਤੋ, ਆਪਾਂ ਆਏ ਹੋਏ ਹਾਂ ਜੀ ਇਸ ਬੁਟੀਕ ਦੀ ਪ੍ਰਮੋਸ਼ਨ ਕਰਨ ਵਾਸਤੇ, ਤੇ ਮੈਮ ਜੀ ਆਪਣਾ ਸਾਰਾ ਜੋ ਵੀ ਇਹਨਾਂ ਕੋਲ ਸਟਾਕ ਅਵੇਲੇਬਲ ਆ, ਉਹਨਾਂ ਨੇ ਸਟਾਕ ਸਾਰਾ ਕੱਢ ਕੇ ਜੀ ਟੇਬਲ ਦੇ ਉੱਤੇ ਰੱਖਤਾ ਤੇ ਨਾਲ ਸਾਨੂੰ ਦੱਸਣ ਲੱਗ ਗਏ ਜੀ ਇਹਦੀ ਡਿਟੇਲ ਬਾਰੇ ਵੀ ਅਸੀਂ ਕੀ ਕੁਝ ਬੋਲਣਾ ਆ।
ਹਾਂਜੀ, ਜੇਕਰ ਕਿਸੇ ਵੀ ਭੈਣ ਭਰਾ ਨੇ ਰੱਖੜੀ ਤੱਕ ਸੂਟ ਨੂੰ ਆਨਲਾਈਨ ਆਰਡਰ ਕਰਵਾਉਣਾ ਹੈ ਤਾਂ ਤੁਸੀਂ ਅਸੀਂ ਨੀਚੇ ਮੈਡਮ ਦਾ ਕੰਟੈਕਟ ਨੰਬਰ ਦੇ ਰਹੇ ਹਾਂ ਜੀ, ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਸੂਟ ਘਰੇ ਮੰਗਵਾ ਸਕਦੇ ਹੋ। ਤੇ ਇਹਨਾਂ ਦਾ ਜਿਹੜਾ ਰੇਟ ਆ ਜੀ, ਬਹੁਤ ਹੀ ਘੱਟ ਰੇਟ ਰੱਖਿਆ ਹੋਇਆ ਜੀ।
ਤੇ ਫਿਰ ਬੁਟੀਕ ਦੀ ਓਨਰ ਮੈਮ ਨੇ ਮੰਗਾ ਲਈ ਜੀ ਗਰਮਾ ਗਰਮ ਚਾਹ ਤੇ ਨਾਲ ਮੰਗਵਾ ਲਏ ਜੀ ਸਮੋਸੇ, ਕਿਉਂਕਿ ਸਾਡਾ ਜ਼ੋਰ ਕਾਫੀ ਲੱਗ ਚੁੱਕਿਆ ਸੀ ਵੀਡੀਓ ਬਣਾਉਣ ਤੇ। ਤੇ ਫਿਰ ਅਸੀਂ ਕੀਤੀ ਜੀ ਇੱਕ ਪਿਆਰੀ ਜੀ ਫੋਟੋ ਤੇ ਚੱਲ ਪਏ ਜੀ ਅੱਗੇ ਵੱਲ। ਤੇ ਹਾਂਜੀ ਪਿਆਰੇ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ Prithvi cloth house, railway road, Sri Muktsar Sahib. ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇੱਥੋਂ ਦੀ ਲੋਕੇਸ਼ਨ ਵੀ ਇੱਥੇ ਅਸੀਂ ਕੀ ਕਰਨਾ ਹੈ। ਐਕਚੁਅਲ ਦੇ ਵਿੱਚ ਅਸੀਂ ਇੱਥੇ ਆਏ ਹਾਂ ਜੀ ਵੀਡੀਓ ਬਣਾਉਣ, ਤੇ ਅਸੀਂ ਹੁਣ ਕਰ ਚੁੱਕੇ ਇੱਥੇ ਐਂਟਰੀ, ਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਥੋੜਾ ਜਿਹਾ ਅੱਗੇ ਚੱਲ ਕੇ।
ਬਾਕੀ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਰੱਖੜੀ ਦਾ ਤਿਉਹਾਰ ਆ ਨੇੜੇ ਆ ਰਿਹਾ ਜੀ, ਤੇ ਇਸ ਲਈ ਅਸੀਂ ਸਪੈਸ਼ਲ ਤੁਹਾਨੂੰ ਦਿਖਾ ਰਹੇ ਹਾਂ ਜੀ ਤੁਸੀਂ ਕਿੱਥੋਂ ਕਿੱਥੋਂ ਸੂਟ ਖਰੀਦਣੇ ਆ ਜੀ। ਤੇ ਕਰੋ ਫਿਰ ਆਪਣੇ ਸਾਰੇ ਭੈਣ ਭਰਾ ਜਿਹੜੇ ਆਪਣੀ ਭੈਣਾਂ ਵਾਸਤੇ ਜੇਬਾਂ ਤਿਆਰ ਜੀ, ਤੇ ਖਰੀਦਣ ਆਓ ਜੀ ਫਿਰ ਸੂਟ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ।
ਹਾਂਜੀ, ਮਤਲਬ ਕਿ ਸਾਡੀ ਸਪੈਸ਼ਲ ਅਨਾਉਂਸਮੈਂਟ ਇਹੀ ਹੈ ਕਿ ਜਿੰਨਾ ਕੋਈ ਵੀ ਲੀੜੇ ਕੱਪੜੇ ਖਰੀਦਣੇ ਅਸੀਂ ਜਿੱਥੇ ਜਿੱਥੇ ਅੱਜ ਵਿਜ਼ਿਟ ਕਰ ਰਹੇ ਹਾਂ, ਸੋ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ ਜੀ, ਠੀਕ ਹੈ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ। ਤੇ ਲਓ ਜੀ ਪਿਆਰੇ ਦੋਸਤੋ, ਹੁਣ ਤੁਸੀਂ ਚੈੱਕ ਕਰੋ ਜੀ ਇਹਨਾਂ ਦੇ ਦੁਕਾਨ ਦੇ ਮਾਲ ਦੀ ਕੁਆਲਿਟੀ, ਜਿਹੜੀ ਕਿ ਬਹੁਤ ਹੀ ਇੱਕ ਨੰਬਰ ਅਤੇ ਬਹੁਤ ਹੀ ਵਾਜਬ ਰੇਟ ਤੇ ਜਿਹੜਾ ਇਹਨਾਂ ਕੋਲ ਵੀ ਹੈ ਜੀ ਕੱਪੜਾ ਮਿਲਦਾ ਆ। ਸੋ ਇਹਨਾਂ ਨਾਲ ਵੀ ਤੁਸੀਂ ਜ਼ਰੂਰ ਕੰਟੈਕਟ ਕਰਿਓ। ਤੇ ਫਿਰ ਆਪਾਂ ਇਹਨਾਂ ਨਾਲ ਵੀ ਕੀਤੀ ਜੀ ਇੱਕ ਪਿਆਰੀ ਜੀ ਵੀਡੀਓ ਸ਼ੂਟ, ਤੇ ਫਿਰ ਪਾਈ ਜੀ ਅਸੀਂ ਰਵਾਨਗੀ ਘਰ ਨੂੰ। ਸੋ ਅੱਗੇ ਚੱਲ ਕੇ ਦੇਖਦੇ ਹਾਂ ਕੀ ਹੁੰਦਾ। ਸੋ ਹਾਂਜੀ ਪਿਆਰੇ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਘਰ, ਤੇ ਤੁਹਾਨੂੰ ਮੈਂ ਦਿਖਾਉਣਾ ਜੀ ਸਾਡੇ ਜਿਹੜੇ ਨੰਨੇ ਮੁੰਨੇ ਬੱਚੇ ਆ ਕਰ ਰਹੇ ਆ ਇਸ਼ਨਾਨ। ਆਹ ਦੇਖ ਸਕਦੇ ਤੁਸੀਂ, ਗਰਮੀ ਲੱਗ ਰਹੀ ਬਹੁਤ ਜ਼ਿਆਦਾ, ਇਸ ਕਰਕੇ ਕਰ ਰਹੇ ਆ ਇਸ਼ਨਾਨ। ਤੇ ਆਪਾਂ ਜੀ ਹੁਣ ਇਸ ਵਲੌਗ ਨੂੰ ਕਰਦੇ ਹਾਂ ਜੀ ਸਮਾਪਤ। ਸੋ ਕਮੈਂਟ ਕਰਕੇ ਜਰੂਰ ਦੱਸੋ ਜੀ ਜਿਹੜਾ ਸਾਡਾ ਇਹ ਤੁਹਾਨੂੰ ਪਿਆਰਾ ਜਿਹਾ ਤੇ ਛੋਟਾ ਜਿਹਾ ਵਲੌਗ ਕਿੱਦਾਂ ਦਾ ਲੱਗਿਆ, ਤੇ ਕਮੈਂਟ ਕਰਕੇ ਇਹ ਵੀ ਦੱਸ ਦਿਓ ਜੀ ਵੀ ਅੱਗੇ ਆਪਾਂ ਨੈਕਸਟ ਵਲੌਗ ਪਾਉਂਦੇ ਰਹੀਏ।
ਤੇ ਬਾਕੀ ਸਾਰੇ ਜਣੇ ਜਰੂਰ ਦੱਸਿਓ ਜੀ ਕਮੈਂਟ ਕਰਕੇ ਜਿਹੜਾ ਸਾਡਾ ਅੱਜ ਦਾ ਵਲੌਗ ਹੈ ਸਾਰਿਆਂ ਨੂੰ ਕਿਵੇਂ ਲੱਗਿਆ ਜੀ। ਤੇ ਬਾਕੀ ਤੁਹਾਨੂੰ ਅਸੀਂ ਦੱਸਿਆ ਹੋਇਆ ਕਿ ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਹਾਂ ਜੀ ਤੁਹਾਨੂੰ ਡੇਲੀ ਵਲੌਗ ਆਪਣਾ ਜਿਹੜਾ ਪਾ ਕੇ ਦਿਖਾਉਂਦੇ ਰਹੀਏ ਜੀ। ਤੇ ਬਾਕੀ ਜੀ ਸਿੱਧੂ ਸਾਹਿਬ ਦਾ ਬਰਥਡੇ ਆ ਰਿਹਾ ਤੇ ਕਮੈਂਟ ਕਰਕੇ ਜ਼ਰੂਰ ਗੈਸ ਕਰੋ ਕਿਹੜੀ ਤਰੀਕ ਦਾ ਆ ਰਿਹਾ ਜੀ, ਤੇ ਵੇਖਦੇ ਹਾਂ ਫਿਰ ਕੌਣ ਕੌਣ ਸਹੀ ਗੈਸ ਲਾ ਰਿਹਾ।
ਹਾਂ, ਤੁਹਾਨੂੰ ਆਪਾਂ ਆਪਸ਼ਨ ਦੇ ਦਿੰਦੇ ਹਾਂ ਇੱਕ ਤੋਂ ਲੈ ਕੇ ਦਸ ਤਰੀਕ ਦੇ ਵਿੱਚ ਵਿੱਚ।
ਹਾਂਜੀ, ਤੇ ਬਾਕੀ ਕੋਈ ਗਿਫਟ ਗੁਫਟ ਭੇਜਣਾ ਤਾਂ ਭੇਜ ਦਿਓ ਜੀ ਫਿਰ। ਓਕੇ ਜੀ, thank you.
Bye bye, tata, thank you.